ਅੱਜ ਤੁਹਾਡੇ ਕੋਲੇ ਹਲਕੇ ਦਾਖੇ ਤੋਂ ਪਿੰਡ ਪਰਵਾਲ ਖੁਰਦ ਦੀ ਪੂਰੀ ਪੰਚਾਇਤ ਤੁਹਾਡੇ ਕੋਲੇ ਤੁਹਾਡਾ ਸ਼ੁਕਰਾਨਾ ਕਰਨ ਵਾਸਤੇ ਆਈ ਆ ਕੀ ਕਹਿਣਾ ਚਾਹੁੰਦੇ ਤੁਸੀਂ ਇਹਨਾਂ ਵਾਸਤੇ ਜੀ ਦੇਖੋ ਜਦੋਂ ਸਭ ਤੋਂ ਪਹਿਲਾਂ ਮੈਂ ਦੱਸਾਂਗਾ ਕਿ ਪਰਵਾ ਖੁਰਦੇ ਵਿੱਚ ਜਦੋਂ ਇਲੈਕਸ਼ਨ ਹੋਈ ਆ ਤੇ ਇਹ ਇਲੈਕਸ਼ਨ ਜਿਹੜੀ ਹੈਗੇ ਸਰਪੰਚ ਦੀ ਹੈ ਆ ਤੇ ਬਾਕੀ ਸਾਰੇ ਪੰਚਾਇਤ ਦੀ ਆ ਉਹ ਪੋਸਟਪੋਨ ਕਰਤੀ ਗਈ ਸੀ ਕੈਨਸਲ ਕਰਤੀ ਗਈ ਸੀ ਜੀ ਕਾਰਨ ਇਹ ਸੀਗਾ ਕਿ ਕੁਝ ਬੂਟਾਂ ਜਿਹੜੀਆਂ ਸੀਗੀਆਂ ਇਹਨਾਂ ਦੇ ਪਿੰਡ ਦੀਆਂ ਉਹ ਕਿਸੇ ਹੋਰ ਨਾਲ ਦੇ ਪਿੰਡੇ ਵਿੱਚ ਪੈ ਗਈਆਂ ਸੀਗਾ ਤੇ ਸਾਰੇ ਇਕੱਠੇ ਹੋ ਕੇ ਮੇਕੋ ਆਏ ਸੀ ਕਿਉਂਕਿ ਸਾਡੇ ਸਰਪੰਚ ਸਾਹਿਬ ਖੜੇ ਨੇ ਇਧਰ ਬੂਟਾ ਸਿੰਘ ਜੀ ਤੇ ਸਮੀ ਆਇਆ ਇਹਦੇ ਰਿਚਤਾਰੀ ਇਸਾਰੇ ਮੇਕੋ ਆਏ ਤੇ ਸਾਡਾ ਬੜਾ ਤਕਾ ਹੋ ਗਿਆ ਵੀ ਸਾਡੀ ਤੁਸੀਂ ਮਾਫੜੋ ਤੇ ਉਸ ਵਕਤ ਫਿਰ ਇਹਨਾਂ ਨੇ ਸਾਰਾ ਗਾਈਡ ਕੀਤਾ ਉਸ ਤੋਂ ਲਾ ਕੇ ਹਾਈ ਕੋਰਟ ਜਾਣਾ ਜਾਂ ਇਲੈਕਸ਼ਨ ਕਮਿਸ਼ਨ ਜਾਣਾ ਜਾਂ ਕੱਲ ਇਲੈਕਸ਼ਨ ਤੱਕ ਜਾਂ ਪਰਸੋਂ ਤੱਕ ਮੇਨੇ ਜਿਹੜਾ ਗਿਆ ਦੇ ਜਿਹੜੇ ਕਾਜ ਹੈਗੇ ਆ ਕਿਸੇ ਤਰੀਕੇ ਨਾਲ ਉਹ ਰੱਦ ਨਾ ਕਰ ਦੇਵੇ ਸ ਇਹ ਮੈਂ ਕਹਾਂਗਾ ਕਿ ਉਸ ਦਿਨ ਤੋਂ ਲੈ ਕੇ ਕੱਲ ਤੱਕ ਇਹ ਨਾਲ ਮੈਂ ਸਟੈਂਡ ਆ ਪੂਰਾ ਕਿਉਂ ਜੀ ਹਾਂਜੀ ਸਹੀ ਗੱਲ ਕਹੇ ਜੀ ਹਾਂਜੀ ਜ ਕਿੰਨੀ ਵਾਰੀ ਤੁਸੀਂ ਆਏ ਇੱਥੇ ਮੇਰੇ ਘਰ ਮੇਰਾ خیال ਹੈ ਘਟੂ ਘਟਾ ਅੱਛੀ 30 ਹੀ ਤਾਂ ਇਹ ਦੋ ਸਾਲ ਦੇ ਵਿੱਚ तकरीबन 1.5 ਸਾਲ ਚ ਤੇ ਤੇ 25 ਦੀ ਕਦੀ ਮੱਥੇ ਵਰਦੀ ਬਾਬੇ ਕਿਉਂ ਆਇਆ ਕਿਵੇਂ ਆ ਗਿਆ ਭਈ ਅੱਜ ਇਹਨਾਂ ਨੇ ਕਹਿ ਗਏ ਹਾਂ ਉਹ ਤਾਂ ਮਤਲਬ ਇਹ ਹੈ ਵੀ ਮੈਨੂੰ ਇਹ ਸਗਾ ਕਿ ਨਿਜਾਇਜ਼ ਹੋ ਰਿਹਾ ਤਕਾ ਹੋ ਰਿਹਾ ਇਸ ਵਾਸਤੇ ਤਰਵਾਦ ਕਰਦਾ ਤੁਹਾਡਾ ਸਾਰਿਆਂ ਦਾ ਹੀ ਕਿ ਤੁਸੀਂ ਸਾਰੇ ਅੱਜ ਮੈਨੂੰ ਮਾਣ ਦੇਣ ਵਾਸਤੇ ਆਇਓ ਕਿ ਭਾਈ ਇਹ ਤਾਂ ਮੇਰੀ ਡਿਊਟੀ ਸੀ ਕਿਉਂਕਿ ਮੈਂ ਹਮੇਸ਼ਾ ਜਿੱਥੇ ਵੀ ਕਿਤੇ ਧੱਕਾ ਹੋਇਆ ਚਾਹੀ ਕਿਸੇ ਵੀ ਹਲਕੇ ਦਾ ਹੋਵੇ ਇਹ ਹਲਕਾ ਦਾ ਖਾ ਦੇ ਅਗੇ ਪਿੰਡ ਜਿਹੜਾ ਪਿੰਡ ਹੈਗਾ ਇਹੋ ਲੇਕਿਨ ਕਿਸੇ ਵੀ ਹੋਰ ਵੀ ਹਲਕੇ ਦਾ ਕੋਈ ਵੀ ਆਵੇ ਮੈਂ ਤਾਂ ਕਹਿੰਦਾ ਜੀ ਆਏ ਨੂੰ ਕੰਮ ਦੱਸੋ ਕੰਮ ਕਰਾਵਾਂਗੇ ਔਰ ਕੰਮ ਪਰਾਉਦੇ ਵੀ ਆ ਮੈਨੂੰ ਇਹਨਾਂ ਕੋਈ ਫਤੂਰ ਨਹੀਂ ਹੈਗਾ ਕਿ ਕਿੱਥੋਂ ਆਇਆ ਕਿਵੇਂ ਆਇਆ ਕਿਹਨੇ ਨਹੀਂ ਗੱਲ ਤਾਂ ਇਹ ਹੈਗੀ ਆ ਕਿ ਤੁਸੀਂ ਸ਼ਰਮੀ ਕਾਜੀ ਦਾ ਖੜਿਓ ਤਾਂ ਭਾਈ ਮੈਂ ਤੁਹਾਡੇ ਨਾਲ ਅੱਗ ਵੇਲੇ ਖੜਾ ਅੱਗੇ ਵੀ ਖੜਾ ਹੈਗਾ ਮੈਨੂੰ ਸਿਰਫ ਇਹ ਸਿਗਾ ਕਿ ਇਹ ਤੇ ਕਾਗਜ਼ ਦਾ ਗਿਰਾਦ ਹੋ ਜਾਵੇ ਔਰ ਮੈਨੂੰ ਸਿਗਾਇ ਦੇ ਅਫਸਰਾਂ ਨੇ ਭੇਜੀ ਵੀ ਰਿਪੋਰਟ ਸੀ ਪਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੇ ਪ੍ਰੈਜ਼ੀਡੈਂਟ ਅਫਸਰ ਦਾ ਤੇ ਬੋਰਡ ਦੀ ਟੀਮ ਦਾ ਉਹਨਾਂ ਨੇ ਬਿਲਕੁਲ ਸਹੀ ਫੈਸਲਾ ਲੈ ਕੇ ਔਰ ਸਹੀ ਜਿਹੜਾ ਹੈਗਾ ਤੁਸੀਂ ਕੀਤਾ ਹੈਗਾ ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਤੇ ਮੈਂ ਇੱਕੋ ਹੀ ਆਸ ਕਰਦਾ ਕਿ ਆਪਾਂ ਨੇ ਪਿੰਡ ਦਾ ਵਿਕਾਸ ਕਰਨਾ ਸਾਰੇ ਇਕੱਠੇ ਹੋ ਕੇ ਜਿਸ ਤਰੀਕੇ ਨਾਲ ਸਾਰੇ ਇਕੱਠੇ ਹੋ ਕੇ ਇਹ ਇਲੈਕਸ਼ਨ ਤੁਸੀਂ ਲੜਿਆ ਹੈਗਾ ਇਦਾਂ ਹੀ ਸਰਪੰਚ ਸਾਹਿਬ ਸਾਰੇ ਪਿੰਡ ਨੂੰ ਨਾਲ ਲੈ ਕੇ ਚੱਲਣਾ ਸਾਰਾ ਪਿੰਡ ਜਿਹੜਾ ਹੈਗਾ ਆਪਾਂ ਦੇਖਣਾ ਹੈਗਾ ਕਿ ਸਾਰੇ ਪਿੰਡ ਦਾ ਵਿਕਾਸ ਹੋਵੇ ਠੀਕ ਹੈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਸੋਨੂੰ ਵੀ ਤੇ ਸਾਹਿਬ ਬੋਟਾਲ ਜੀ ਤੁਹਾਨੂੰ ਵੀ ਵਧਾਈ ਜੀ ਜਾਨੀ ਤੁਹਾਨੂੰ ਵੀ ਸਾਰਿਆਂ ਨੂੰ ਵਧਾਈ ਸਭ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਪੰਸਾ ਸਰਪੰਚੀ ਜਿੱਤ ਕੇ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਆ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਕਿਵੇਂ ਹੁਣ ਅਗਲਾ ਜਿਹੜਾ ਵਿਕਾਸ ਹੈ ਪਿੰਡ ਨੂੰ ਕਿਵੇਂ ਨਾਲ ਲੈ ਕੇ ਚੜਨਾ ਇਹ ਵੀ ਦੱਸਦੇ ਹੂਰੇ ਪਿੰਡ ਨੂੰ ਨਾਲ ਲੈ ਕੇ ਤੁਰਾਂਗੇ ਪਿੰਦੇ ਪੂਰੇ ਵਿਕਾਸ ਪੂਰੀ ਮਿਹਨਤ ਨਾਲ ਪਿੰਡ ਨੂੰ ਸੋਨਾ ਬਣਾਵਾਂਗੇ ਸਾਫ ਸੁਥਰਾ ਬਣਾਵਾਂਗੇ ਕਿਸੇ ਬਸੋ ਵੀ ਐਗੂਕੇਸ਼ਨ ਕੋਲੋਂ ਜਾਂ ਪਿੰਡ ਦੀ ਪੰਚਾਇਤ ਕਾਰਜ ਜਾਂ ਕੋਈ ਉਸ ਵੀ ਬਣਾਉਣਾ ਸਾਰੇ ਪਿੰਡ ਦੀ ਸਹਿਮਤੀ ਨਾਲ ਹੀ ਬਣਾਵਾਂਗੇ ਜੋ ਪਿੰਡ ਦੀ ਮਨਜ਼ੂਰੀ ਹੋਊਗੀ ਜੋ ਪਿੰਡ ਦੀ ਸਹਿਮਤੀ ਹੋਊਗੀ ਕੋਈ ਕੰਮ ਥੋੜੇ ਪੈਂਡਿੰਗ ਵੀ ਰਹਿੰਦੇ ਆ ਥੋੜੇ ਪਿੰਡ ਦੇ ਕੁਝ ਥੋੜੇ ਬਹੁਤੇ ਰਹਿੰਦੇ ਆ ਜੀ ਬਾਕੀ ਤਕਰੀਬਨ ਸਾਦੇ ਕੰਮ ਹੋਏ ਹੋਏ ਆ ਜੀ ਪਾਣੇ ਸਰਪੰਚ ਸਾਹਿਬ ਖੜੇ ਆ ਬਹੁਤ ਵਧੀਆ ਕੰਮ ਕੀਤਾ ਤਾਂ ਨੇ ਥੋੜੇ ਬਹੁਤੇ ਕੰਮ ਰਹਿੰਦੇ ਆ ਉਹ ਇਹ ਕੋਈ ਹੋਰ ਵੀ ਜੋ ਵੀ ਹੋਗਾ ਪਿੰਡ ਚ ਉਹ ਦੇਖਾਂਗੇ ਕੀ ਬਣਦਾ ਮੇਰੀ ਸਸੀ ਗਾਲ ਜੀ ਸਿੱਧਾ ਦਿਖਾ ਆ ਜਾਓ ਕਿਉਂ ਤੁਸੀਂ ਹਲਕਾ ਦਾਖਾ ਤੋਂ ਚੱਲ ਕੇ ਜਗਰੋਂ ਜਿਹੜੇ ਹਲਕਾ ਇੰਚਾਰਜ ਆ ਤੁਸੀਂ ਉਹਨਾਂ ਕੋਲੇ ਆਏ ਹੋ ਕੀ ਤੁਹਾਡੇ ਦਾਖੇ ਹਲਕੇ ਵਿੱਚ ਕੋਈ ਤੁਹਾਨੂੰ ਇਹੋ ਜਿਹਾ ਮੈਂਬਰ ਨਹੀਂ ਮਿਲਿਆ ਨਹੀਂ ਸਾਨੂੰ ਮੈਂਬਰ ਤਾਂ ਚਲੋ ਮਿਲਦੇ ਨੇ ਤੇ ਸਾਨੂੰ ਜਿਹੜਾ ਮਾਨਸੀ ਕਲੇਰ ਸਾਹਿਬ ਤੇ ਉਹ ਸਾਨੂੰ ਮਾਨ ਇਹਨਾਂ ਤੇ ਬਹੁਤ ਵੱਖਰਾ ਸੀ ਕਿਉਂਕਿ ਪਹਿਲਾਂ ਮੁਲਾਜ਼ਮ ਹੋਣ ਦੇ ਨਾਤੇ ਇਹਨਾਂ ਦੀ ਅਫਸਰ ਸਾਹੀ ਦੇ ਨਾਲ ਬਹੁਤ ਨੇੜਤਾ ਵਾ ਤੇ ਦੂਜੇ ਲੀਡਰ ਨੂੰ ਜਿਹੜੇ ਮੁਲਾਜ਼ਮਾ ਉਹ ਬਹਾਨਾ ਵੀ ਮਾਰ ਦਿੰਦੇ ਪਰ ਇਹਨਾਂ ਨੂੰ ਬਹਾਨਾ ਨਹੀਂ ਕੋਈ ਮਾਰਦਾ ਤੇ ਸਾਨੂੰ ਵੀ ਜਿੰਨੇ ਮੁਲਾਜ਼ਮਾ ਕੋਲੇ ਅਸੀਂ ਗਏ ਤੇ ਸਾਨੂੰ ਬਹੁਤ ਨੇੜੇ ਹੋ ਕੇ ਸੁਣਿਆ ਉਹਨਾਂ ਨੇ ਜੀ ਤੇ ਕਲੇਰ ਸਾਹਿਬ ਦਾ ਨਾਂ ਲੈਣ ਦੀ ਧੀਰ ਸੀ ਤੇ ਸਾਨੂੰ ਮਿਲਦੇ ਵੀ ਉਹ ਤੇ ਕਹਿੰਗੂ ਪਹਿਲਾਂ ਸੀ ਤੇ ਜਿਵੇਂ ਹੁਣ ਦੋ ਜੀ ਸਰਪੰਚੀ ਜਿੱਤ ਲਈ ਆ ਹਾਂਜੀ ਕੱਲ ਤੁਸੀਂ ਵਧਿਆ ਲੀਡ ਨਾਲ ਦੇ ਜਿੱਤੇ ਆ ਵਧਿਆ ਤੁਹਾਨੂੰ ਮਾਣ ਮਿਲ ਗਿਆ ਹੁਣ ਅਗਲੇ ਜਿਹੜੇ ਕੰਮ ਵਿਕਾਸ ਦੇ ਕੰਮ ਹੈਗੇ ਆ ਪਿੰਡ ਦੇ ਜਿਹੜੇ ਆ ਉਹ ਤੁਸੀਂ ਕਿਸ ਤਰੀਕੇ ਨਾਲ ਸਾਰੇ ਇਕੱਠੇ ਹੋ ਕੇ ਕਿਵੇਂ ਕਰਵਾਓਗੇ ਬਾਈ ਜੀ ਤਕਰੀਬਨ ਜਿਹੜੇ ਸਾਡੇ ਪਿੰਡ ਦੇ ਕੰਮ ਆ ਪਹਿਲਾਂ ਸਾਡਾ ਪਿੰਡ ਸਾਰੇ ਪਿੰਡਾਂ ਨਾਲ ਸਾਫ ਸੁਥਰਾ ਉੱਚੀ ਜਗ੍ਹਾ ਤੇ ਉੱਚੀ ਜਗ੍ਹਾ ਤੇ ਟੋਟਲ ਸੀਵਰੇਜ ਆ ਇੱਕ ਤੌਕਾ ਕਿਤੇ ਪਾਣੀ ਨਹੀਂ ਖੜਦਾ ਸਾਰਾ ਪਿੰਡ ਸਾਡਾ ਇੰਟਰਲੌਕ ਸਾਡੇ ਪਿੰਡ ਦੇ ਇੱਕ ਦੋ ਕੰਮ ਆ ਜਿਵੇਂ ਪਾਰਕ ਆ ਤੇ ਇੱਕ ਸਾਡੇ ਛੱਪੜ ਦੀ ਪਟਾਈ ਕਰਨ ਵਾਲੀ ਆ ਉਹ ਅਸੀਂ ਕੰਪੈਲ ਦੇ ਆਧਾਰ ਤੇ ਕਰਾਵਾਂਗੇ ਤੇ ਜਿੱਥੋਂ ਵੀ ਸਾਨੂੰ ਮਦਦ ਲੈਣੀ ਪਈ ਅਸੀਂ ਮਦਦ ਵੀ ਲਵਾਂਗੇ ਤੇ ਸਾਡੇ ਕੋਲੇ ਆਪਦੇ ਕੋਲੇ ਵੀ ਫੰਡ ਪਿਆ ਵਾ ਅਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪਿੰਡ ਵਾਸੀਆਂ ਨੂੰ ਤੁਹਾਡਾ ਪੂਰਾ ਸਹਿਯੋਗ ਕਰਕੇ ਉਹਨਾਂ ਨੂੰ ਮਾਨ ਬਖਸ਼ਿਸ਼ ਕੀਤੀ ਆ ਕੀ ਕਹਿਣਾ ਚਾਹੁੰਦੇ ਹੋ ਅਸੀਂ ਸਾਰੇ ਪਿੰਡ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਆ ਸਾਡੀ ਬਹੁਤ ਵੱਡੀ ਲੀਡ ਨਾਲ ਜਿੱਤ ਕਰਾਈ ਆ ਅਸੀਂ ਉਹਨਾਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਆ